CANADA ਦੇ ਵਿੱਚ ਅੱਜ ਬਹੁਤ ਵੱਡੀ ਇੱਕ ਬ੍ਰੇਕਿੰਗ ਨਿਊਜ਼ ਆਈ ਹੈ ਵੀ ਵਿਜ਼ਟਰ ਵੀਜ਼ੇ ਜਿਹੜੇ ਨੇ ਸਾਡੇ ਹਰਦਮ ਅਜ਼ੀਜ਼ ਬੜੇ ਚਿਰਾਂ ਪਿੱਛੋਂ ਲੱਭੇ। ਭਾਈ ਰਵਿੰਦਰ ਸਿੰਘ ਬੈਂਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੇ ਚਿਰਾਂ ਪਿੱਛੋਂ ਲੱਭੇ ਆ ਜੀ ਅੱਜ। ਔਰ ਅੱਜ ਇਹਨਾਂ ਨੇ ਮੈਨੂੰ ਖੁਦ ਮੈਸੇਜ ਕੀਤਾ, ਕਹਿੰਦੇ ਵੀ ਅੱਜ ਆ ਘਟਨਾ ਵੱਡੀ ਵਾਪਰ ਵੀ, ਆਪਾਂ ਇੱਥੇ ਗੱਲਬਾਤ ਕਰੀਏ ਅੱਜ।
ਜੀ
ਇਹ ਇੱਕ ਤਰ੍ਹਾਂ ਦੇ ਨਾਲ ਨਾ ਮੈਨੂੰ ਰਮਨ ਕੁਮਾਰ ਦੀਆਂ ਖਬਰਾਂ ਚੇਤੇ ਆਉਂਦੀਆਂ।
ਜੀ
ਮੈਂ ਪਹਿਲੀ ਵੀਡੀਓ 'ਚ ਜ਼ਿਕਰ ਕੀਤਾ ਸੀਗਾ ਤੇ ਉਹਨਾਂ ਨੇ ਨਾ ਜਦੋਂ ਖਬਰਾਂ ਦਿਆ ਕਰਨੀ ਸ਼ਾਮ ਦੀਆਂ 7 ਵਜੇ ਵਾਲੀਆਂ, ਹੁਣ ਹੀ ਵੈਸੇ 6:45, 8 ਹੋਏ ਆ, ਉਹਨਾਂ ਨੇ ਖਬਰਾਂ ਦਿਆ ਕਰਨੀਆਂ, ਉਹਨਾਂ ਨੇ ਕਹਿਣਾ ਵੀ ਭਾਰਤ ਪਾਕਿਸਤਾਨ ਬਾਰਡਰ ਦੇ ਉੱਤੇ ਨਾ, ਪਰ ਇੱਥੇ ਮੈਨੂੰ ਲੱਗਦਾ ਵੀ ਜਿਹੜਾ ਸਾਡਾ ਅਰਜਨ ਵੈਲੀ ਆ, ਮਾਰਕ ਮਿਲਰ, ਉਹ ਸ਼ਾਂਤ ਰਹਿਣ ਨਹੀਂ ਦਿੰਦਾ ਪਿਆ,
ਜੀ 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 ਹਾਂ, ਉਹਨੇ ਪੈਰ ਜੋੜ ਕੇ ਗਲਾਸੀ ਮਾਰੀ ਆ।
ਪੈਰ ਜੋੜ ਕੇ ਗਲਾਸੀ ਮਾਰਦਾ ਉਹ।
ਪਰ ਹੁਣ ਕਿੰਨੇ ਕੁ ਲੋਕਾਂ ਨੂੰ ਪਤਾ ਵੀ ਉੱਥੇ ਆਪਾਂ ਪਹਿਲਾਂ ਲਿਖ ਕੇ ਦੇ ਕੇ ਆਉਂਦੇ ਆ ਵੀ ਆਪਾਂ ਇੱਥੇ ਪੜ੍ਹਨ ਆ ਰਹੇ ਆ, ਪੜ੍ਹ ਕੇ ਆਪਾਂ ਆਪਣੇ ਮੁਲਕ ਦੇ ਵਿੱਚ ਵਾਪਸ ਚੱਲ ਜਾਵਾਂਗੇ।
ਜੀ ਜੀ
ਠੀਕ ਹੈ ਜੀ। ਜਿਹੜਾ ਕੈਨੇਡਾ ਦੀ PR ਲੈਣੀ ਆ, ਉਹ ਇੱਥੇ ਦਾ ਇੱਕ ਪ੍ਰਿਵਿਲੇਜ ਆ, ਤੁਹਾਨੂੰ ਉਹ ਅਰਨ ਕਰਨੀ ਪੈਂਦੀ ਆ।
ਜੀ। ਆਪਣੇ ਕੋਲ ਪਿੱਛੇ ਮੇਰੇ ਦੋਸਤ ਇੱਕ ਆਇਆ ਮੇਰੇ ਕੋਲ, ਉਹਨਾਂ ਨੇ LMIA apply ਕਰਨੀਆਂ ਸੀ ਤੇ ਮੈਂ ਉਦਾਂ ਹੀ ਪੁੱਛਿਆ, ਮੈਂ ਕਿਹਾ ਵੀ ਤੁਸੀਂ ਲੋਕਲ ਐਡ ਕੱਢਣੀ ਸੀ, ਤੁਹਾਨੂੰ ਬੰਦੇ ਤੇ ਅੱਜ ਕੱਲ੍ਹ ਜੌਬਾਂ ਤੇ ਵੈਸੇ ਨਹੀਂ ਮਿਲਦੀਆਂ, ਤੁਹਾਨੂੰ ਬੰਦੇ ਮਿਲ ਜਾਣੇ ਆ।
ਜੀ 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 ਜੀ
ਉਹੀ ਗੱਲਾਂ ਚੱਲ ਪਈਆਂ, ਕਹਿੰਦੇ ਅਸੀਂ ਐਡ ਤੇ ਪਾਈ ਸੀ, ਜੌਬ ਬੈਂਕ ਤੇ ਵੀ, ਇੰਡੀਡ ਤੇ ਵੀ ਐਡ ਪਾਈ ਸੀਗੀ, ਪਰ ਕਹਿੰਦੇ ਸਾਨੂੰ ਇੱਕ
ਜੀ ਜੀ। ਮੇਰੇ ਇੱਕ ਦੋਸਤ ਦਾ ਫੋਨ ਆਇਆ ਮੈਨੂੰ ਇੰਡੀਆ ਤੋਂ, ਅਸੀਂ ਬਚਪਨ 'ਚ ਇਕੱਠੇ ਗਰੋ ਅਪ ਹੋਏ ਜਦੋਂ, ਤੇ ਉਹਨੇ ਆਪਣੀ ਬੇਟੀ ਨੂੰ ਇੱਥੇ ਘੱਲਣਾ ਸੀ ਤੇ ਉਹ MA ਪਾਸ ਆ, ਮੇਰਾ ਖਿਆਲ ਮੈਂ ਤੁਹਾਡੇ ਨਾਲ ਗੱਲ ਵੀ ਕਰਾਈ ਸੀ ਸੱਚ।
ਜੀ
ਤੇ ਉਹ ਮਤਲਬ ਕਹਿ ਰਿਹਾ ਸੀਗਾ ਵੀ ਸਾਨੂੰ ਉੱਥੇ ਇੰਡੀਆ ਦੇ ਵਿੱਚ ਕੋਈ ਏਜੰਟ ਇਹ ਕਹਿ ਰਿਹਾ ਵਾ ਕਿ ਵਿਜ਼ਟਰ ਵੀਜ਼ਾ ਲੈ ਕੇ ਜਾਓ ਤੇ ਤੁਹਾਨੂੰ ਉੱਥੇ ਜਾ ਕੇ ਮਤਲਬ ਇਮੀਗ੍ਰੇਸ਼ਨ ਦੀ ਗੱਲ ਹੀ ਕਰਦੇ ਸਿੱਧੀ ਉਹਦਾ, ਹਨਾ, ਜਾਂਦਿਆਂ ਨੂੰ ਵਰਕ ਪਰਮਿਟ ਦਵਾ ਦਾਂਗੇ, ਹਨਾ ਜੀ।
ਜੀ ਜੀ ਉਹ ਕਹਿੰਦੇ ਤੁਹਾਨੂੰ ਜਾਂਦਿਆਂ ਨੂੰ ਵਰਕ ਪਰਮਿਟ ਦਵਾ ਦੇਣਾ। ਇਹ ਵੀ ਇੱਕ ਬੜੀ ਮਜ਼ੇਦਾਰ ਗੱਲ ਜੀ। ਬਾਕੀ ਤੁਸੀਂ ਬੈਂਸ ਸਾਹਿਬ ਨੂੰ ਜਾਣਦੇ ਹੋ ਨਾ, ਮੈਂ ਤੁਹਾਡੇ ਹਿੱਸੇ ਦੇ ਚੂੰਡੀਆਂ ਮੈਂ ਵੱਢ ਦੂੰਗਾ, ਮੈਸੇਜ ਕਰਕੇ ਇਹਨਾਂ ਨੂੰ ਜ਼ਰੂਰ ਕਹਿ ਦਿਆ ਕਰੋ ਵੀ ਛੇਤੀ ਆਇਆ ਕਰਨ,
ਟ੍ਰਾਂਜੈਕਸ਼ਨ ਜਿਹੜੀ ਆ। ਹਾਂਜੀ ਜੀ। <laughs> ਨਹੀਂ, ਹੁਣ ਆਪਾਂ ਰੈਗੂਲਰ ਆਇਆ ਕਰਨਾ ਜੀ।
ਛੇਤੀ ਲੱਭਦੇ ਹੈ ਨਹੀਂ ਇਹ।
ਨਹੀਂ, ਰੈਗੂਲਰ ਆਇਆ ਕਰਨਾ ਜੀ। ਕੁਝ ਮਸਰੂਫੀਅਤ ਇਹਦਾ।
CANADA ਦੇ ਵਿੱਚ ਅੱਜ ਬਹੁਤ ਵੱਡੀ ਇੱਕ ਬ੍ਰੇਕਿੰਗ ਨਿਊਜ਼ ਆਈ ਹੈ ਵੀ ਵਿਜ਼ਟਰ ਵੀਜ਼ੇ ਜਿਹੜੇ ਨੇ, ਵਿਜ਼ਟਰ ਵੀਜ਼ੇ ਤੇ ਆ ਕੇ ਵਰਕ ਪਰਮਿਟ ਜਿਹੜੇ ਲੈਣ ਵਾਲੇ ਲੋਕ ਹੈਗੇ ਆ, ਉਹਨਾਂ ਨੂੰ ਹੁਣ ਬਿਲਕੁਲ ਰੋਕ ਦਿੱਤਾ ਗਿਆ, ਉਹ ਹੁਣ ਆਨਲਾਈਨ ਅਪਲਾਈ ਨਹੀਂ ਕਰ ਸਕਦੇ ਹੈਗੇ। ਬੈਂਸ ਸਾਹਿਬ, ਤੁਸੀਂ ਖਬਰ ਸੁਣ ਲਈ ਹੈ?
ਢਿੱਲੋਂ ਸਾਹਿਬ ਸੁਣ ਵੀ ਲਈ ਆ ਤੇ ਯਕੀਨ ਵੀ ਨਹੀਂ ਆ ਰਿਹਾ। ਇਹ ਤਾਂ ਮੋਦੀ ਵਾਲਾ ਹੀ ਜਿੱਦਾਂ ਉਹ ਫਤਵਾ ਨਹੀਂ ਜਾਰੀ ਕਰ ਦਈਦਾ ਰਾਤੋਂ ਰਾਤ ਵਾਲਾ।
ਇੱਕੋ ਦਮ ਗੋਲੀ ਚਲਾਤੀ ਹੈ,
ਮੈਂ ਤਾਂ ਸੋਚਦਾ ਵੀ ਸਿਰਫ ਮਹੀਨਾ ਖੰਡ ਦਊਗੇ ਹਲੇ ਵੀ ਇੱਥੇ ਹਲਚਲ ਹੋਊਗੀ ਕਾਫੀ, ਪਰ ਇਹ ਤਾਂ ਮੈਨੂੰ ਲੱਗਾ ਵੀ ਇਹ ਕੱਲ ਤੋਂ ਲਾਗੂ ਆ ਜੀ, ਇਹ ਵੀ ਅੱਜ ਤੋਂ ਲਾਗੂ ਆ।
ਇਹ ਅੱਜ ਤੋਂ ਹੀ ਲਾਗੂ ਹੋ ਗਿਆ ਜੀ।
ਕਿਆ ਬਾਤ ਹੈ। ਅੱਛਾ ਜੀ।
ਸੋ ਮੈਂ ਜਸਕਰਨ ਸਿੰਘ ਢਿੱਲੋਂ AB news ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਜੀ। ਮੇਰੇ ਨਾਲ ਸਾਡੇ ਹਰਦਮ ਅਜ਼ੀਜ਼ ਬੜੇ ਚਿਰਾਂ ਪਿੱਛੋਂ ਲੱਭੇ ਭਾਈ ਰਵਿੰਦਰ ਸਿੰਘ ਬੈਂਸ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੇ ਚਿਰਾਂ ਪਿੱਛੋਂ ਲੱਭੇ ਆ ਜੀ ਅੱਜ। ਔਰ ਅੱਜ ਇਹਨਾਂ ਨੇ ਮੈਨੂੰ ਖੁਦ ਮੈਸੇਜ ਕੀਤਾ, ਕਹਿੰਦੇ ਵੀ ਅੱਜ ਆ ਘਟਨਾ ਵੱਡੀ ਵਾਪਰ ਵੀ, ਆਪਾਂ ਇੱਥੇ ਗੱਲਬਾਤ ਕਰੀਏ ਅੱਜ।
ਜੀ
ਸੋ ਇਹ ਜਿਹੜੀ ਬੈਂਸ ਸਾਹਿਬ ਘਟਨਾ ਨਾ ਜੀ, ਇਹ ਚਿਰਾਂ ਦੀ ਉਡੀਕੀ ਜਾ ਰਹੀ ਸੀ ਵੀ ਇਦਾਂ ਦਾ ਕੁਝ ਹੋਣਾ, ਕਿਉਂਕਿ
ਜੀ ਜੀ। ਔਰ ਕੈਨੇਡਾ ਦੇ ਇਤਿਹਾਸ ਦੇ ਵਿੱਚ ਇਹ ਬਹੁਤ ਵੱਡੀ ਗੱਲ ਆ, ਇਹ ਮਤਲਬ ਇਦਾਂ ਐਡਾ ਵੱਡਾ ਸਟੈਂਡ ਲੈ ਲੈਣਾ।
ਮੈਂ ਕਹਿੰਦਾ ਜੀ ਵੀ ਜਿੰਨਾ ਕਿ ਤੁਸੀਂ ਮੇਰੇ ਤੋਂ ਪੁਰਾਣੇ ਹੋ, ਜਿੰਨਾ ਕਿ ਇਮੀਗ੍ਰੇਸ਼ਨ ਨੂੰ ਆਪਾਂ ਨੇੜਿਓਂ ਸਮਝਿਆ ਆ, ਮੈਨੂੰ ਲੱਗਦਾ ਇਹ ਹੁਣ ਤੱਕ ਦਾ ਇੱਕ ਟਫੈਸਟ ਐਂਡ ਸਟ੍ਰਿਕਟੈਸਟ ਜਿਹੜਾ ਨਾ ਸਖਤ ਫੈਸਲਾ ਇੱਕਦਮ ਲਿਆ ਗਿਆ ਉਹਨਾਂ ਵਿੱਚੋਂ ਆ।
ਹਾਂਜੀ ਜੀ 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 ਜੀ
ਅਮੂਮਨ ਕੀ ਹੁੰਦਾ ਵੀ ਗਵਰਨਮੈਂਟ ਕਹਿੰਦੀ ਹੈ ਵੀ ਅਸੀਂ ਫਲਾਣੀ ਤਰੀਕ ਨੂੰ 2 ਮਹੀਨਿਆਂ ਨੂੰ 3 ਨੂੰ ਆਹ ਚੀਜ਼ ਅਸੀਂ ਬੰਦ ਕਰਾਂਗੇ।
ਜੀ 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 ਜੀ
ਤੇ ਇਹ ਇੱਕ ਤਰ੍ਹਾਂ ਦੇ ਨਾਲ ਨਾ ਮੈਨੂੰ ਰਮਨ ਕੁਮਾਰ ਦੀਆਂ ਖਬਰਾਂ ਚੇਤੇ ਆਉਂਦੀਆਂ।
ਜੀ
ਮੈਂ ਪਹਿਲੀ ਵੀਡੀਓ 'ਚ ਜ਼ਿਕਰ ਕੀਤਾ ਸੀਗਾ ਤੇ ਉਹਨਾਂ ਨੇ ਨਾ ਜਦੋਂ ਖਬਰਾਂ ਦਿਆ ਕਰਨੀ ਸ਼ਾਮ ਦੀਆਂ 7 ਵਜੇ ਵਾਲੀਆਂ।
ਜੀ।
ਹੁਣ ਹੀ ਵੈਸੇ 6:45, 8 ਹੋਏ ਆ।
ਜੀ ਜੀ।
ਉਹਨਾਂ ਨੇ ਖਬਰਾਂ ਦਿਆ ਕਰਨੀਆਂ, ਉਹਨਾਂ ਨੇ ਕਹਿਣਾ ਵੀ ਭਾਰਤ ਪਾਕਿਸਤਾਨ ਬਾਰਡਰ ਦੇ ਉੱਤੇ ਨਾ ਛੋਟ-ਮੋਟ ਘਟਨਾਵਾਂ ਤੋਂ ਇਲਾਵਾ ਹਾਲਾਤ ਸ਼ਾਂਤ ਰਹੇ ਨੇ।
ਜੀ। ਜੀ। ਜੀ ਜੀ ਜੀ।
ਪਰ ਇੱਥੇ ਮੈਨੂੰ ਲੱਗਦਾ ਵੀ ਜਿਹੜਾ ਸਾਡਾ ਅਰਜਨ ਵੈਲੀ ਹੈ, ਮਾਰਕ ਮਿਲਰ, ਉਹ ਸ਼ਾਂਤ ਰਹਿਣ ਨਹੀਂ ਦਿੰਦਾ ਪਿਆ।
ਜੀ। ਜੀ ਜੀ। ਹਾਂ, ਉਹਨੇ ਪੈਰ ਜੋੜ ਕੇ ਗੜਾਸੀ ਮਾਰੀ ਆ।
ਪੈਰ ਜੋੜ ਕੇ ਗੜਾਸੀ ਮਾਰਦਾ ਉਹ।
ਜੀ।
ਹੁਣ ਇਹ ਦੇਖੋ ਵੀ ਜਨਵਰੀ ਦੇ ਵਿੱਚ ਇਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ ਅਟੈਕ ਕੀਤਾ, ਸਟੂਡੈਂਟਸ ਦੇ ਨੰਬਰ ਕੰਟਰੋਲ ਕਰਤੇ, ਘਟਾਤੇ ਨੰਬਰ।
ਜੀ। ਜੀ। ਜੀ।
ਦੂਜੀ ਗੱਲ ਇਹਨਾਂ ਨਾਲ ਹੀ ਕਰ ਦਿੱਤੀ ਵੀ ਅਸੀਂ ਜਿਹੜੇ ਵਰਕ ਪਰਮਿਟ ਤੇ ਸਪਾਊਸ ਆਉਂਦੇ ਆ, ਉਹਨਾਂ ਨੂੰ ਘਟਾਉਣਾ ਹੈਗਾ ਆ।
ਜੀ। ਜੀ।
ਹੁਣ ਬਾਕੀ ਇੰਨੇ ਕੈਨੇਡਾ ਪ੍ਰੋਟੈਸਟ ਹੋ ਰਹੇ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਆ? ਕਿੰਨੇ ਸਟੂਡੈਂਟ ਜਿਹੜੇ ਇਸ ਵੇਲੇ ਕਹਿੰਦੇ ਸਾਨੂੰ ਪੀਆਰ ਦੇ ਦਿਓ?
ਪ੍ਰੋਟੈਸਟ ਮੇਰਾ ਖਿਆਲ ਜੀ ਹੁਣ ਦੇਖਣ ਚ ਆਇਆ ਵੀ ਜਿਹੜੇ ਕਾਲਜਸ 'ਚ ਬੱਚੇ ਪੜ੍ਹਦੇ ਆ, ਉਹ ਪ੍ਰੋਟੈਸਟ ਇਸ ਚੀਜ਼ ਤੇ ਕਰ ਰਹੇ ਵੀ ਸਾਨੂੰ ਸਾਡੇ ਮਾਰਕ ਜਿਹੜੇ ਆ ਉਹ ਘੱਟ ਜਾਣ ਕੇ ਦਿੱਤੇ ਗਏ ਆ।
ਨਹੀਂ, ਇੱਕ ਤੇ ਇਹ ਮਸਲਾ ਆ।
ਹਾਂਜੀ।
ਤੁਸੀਂ ਅਪਡੇਟ ਨਹੀਂ ਹੈਗੇ, ਮੈਂ ਹਿਸਾਬ ਲਾਇਆ ਤੁਹਾਡਾ।
ਜੀ ਜੀ ਜੀ।
ਤੁਸੀਂ ਅਪਡੇਟ ਨਹੀਂ ਰਹਿੰਦੇ ਰਹਿੰਦੇ।
ਮੈਂ ਥੋੜਾ ਮਸਰੂਫ ਰਿਹਾ ਜੀ ਪਿਛਲੇ 2-3 ਮਹੀਨੇ ਜਿੱਦਾਂ। ਹਾਂਜੀ ਜੀ।
ਮਸਲਾ ਹੁਣ ਇਹ ਬਣ ਗਿਆ ਜੀ ਵੀ ਜਿਹੜੇ ਸਟੂਡੈਂਟ ਆ ਪੀਆਰ ਨੂੰ ਲੈ ਕੇ ਪ੍ਰੋਟੈਸਟ ਕਰ ਰਹੇ ਆ, ਹਰੇਕ ਪ੍ਰੋਵਿੰਸ ਵਿੱਚ ਬੈਠੇ, ਹਰ ਥਾਂ ਪ੍ਰੋਟੈਸਟ ਹੋ ਰਿਹਾ ਹੈਗਾ।
ਹਾਂਜੀ, ਵੀ ਸਾਨੂੰ ਜੀ। ਇਹ ਗੱਲ ਸਾਡੀ ਅਕਸਰ ਹੁੰਦੀ ਹੈ ਫਰੈਂਡ ਸਰਕਲ ਦੇ ਵਿੱਚ ਵੀ ਜਿਹੜੇ ਪ੍ਰੋਟੈਸਟਾਂ ਨੂੰ ਲੈ ਕੇ ਜਾਂ ਜੋ ਵੀ ਹੈਗਾ, ਇਹ ਸਾਡਾ ਸਿਸਟਮ ਬਣਿਆ ਸਟੂਡੈਂਟ ਦਾ ਇੱਥੇ ਆਉਣਾ, ਪੜ੍ਹਨਾ, ਪਰ ਹੁਣ ਕਿੰਨੇ ਕੁ ਲੋਕਾਂ ਨੂੰ ਇਹ ਪਤਾ ਵੀ ਉੱਥੇ ਆਪਾਂ ਪਹਿਲਾਂ ਲਿਖ ਕੇ ਦੇ ਕੇ ਆਉਂਦੇ ਆ ਵੀ ਆਪਾਂ ਇੱਥੇ ਪੜ੍ਹਨ ਆ ਰਹੇ ਆ, ਪੜ੍ਹ ਕੇ ਆਪਾਂ ਆਪਣੇ ਮੁਲਕ ਦੇ ਵਿੱਚ ਵਾਪਸ ਚੱਲ ਜਾਵਾਂਗੇ।
ਜੀ ਜੀ
ਠੀਕ ਹੈ ਜੀ। ਜਿਹੜਾ ਕੈਨੇਡਾ ਦੀ ਪੀਆਰ ਲੈਣੀ ਆ, ਉਹ ਇੱਥੇ ਦਾ ਇੱਕ ਪ੍ਰਿਵਿਲੇਜ ਆ, ਤੁਹਾਨੂੰ ਉਹ ਅਰਨ ਕਰਨੀ ਪੈਂਦੀ ਆ।
ਜੀ। ਪਰ ਹੁਣ ਦੇਖੋ ਬੈਂਸ ਸਾਹਿਬ, ਤੁਸੀਂ ਪੋਲਿਟਿਕਸ ਵਿੱਚ ਰਹਿੰਦੇ ਹੋ, ਜ਼ਿਆਦਾ ਸਰਗਰਮ ਹੋ।
ਜੀ। ਜੀ। ਜੀ।
ਮੈਂ ਤੇ ਪਿੱਛੇ ਮਾੜਾ ਤਵਾ ਲਾਇਆ ਸੀ ਤੇ ਬੜਿਆਂ ਨੇ ਮੈਨੂੰ ਵੀ ਫੋਨ ਕੀਤਾ, ਤੂੰ ਕਿਉਂ ਲਾਇਆ, ਜਦੋਂ ਆਪਾਂ ਉਹ ਆਇਲਟਸ ਵਾਲੇ ਬੈਂਡਾਂ ਦੀ ਗੱਲ ਹੋਈ ਸੀ।
ਜੀ। ਜੀ ਜੀ।
ਪਰ ਹੁਣ ਤੁਸੀਂ ਦੇਖੋ ਵੀ ਇਸ ਵੇਲੇ ਪੋਲਿਟਿਕਸ ਵਿੱਚ ਮੁੱਦਾ ਕੀ ਆ?
ਜੀ।
ਇਮੀਗ੍ਰੇਸ਼ਨ।
ਇਮੀਗ੍ਰੇਸ਼ਨ, ਹਾਂਜੀ ਬਿਲਕੁਲ
ਆਪੋਜੀਸ਼ਨ ਦੇ ਕੋਲ ਕਿਹੜੀ ਚੀਜ਼ ਹੱਥ ਆਈ ਹੋਈ ਹੈ
ਬਿਲਕੁਲ, ਕਿਉਂਕਿ ਇਕਨੋਮੀ ਦੇ ਹਾਲਾਤ ਹੀ ਢਿੱਲੋਂ ਸਾਹਿਬ ਇਦਾਂ ਦੇ ਹੋਏ ਪਏ ਆ, ਕੰਮ ਨਹੀਂ ਹੈਗੇ, ਔਰ ਤੁਸੀਂ ਉੱਤੋਂ ਨਵੇਂ ਫੋਰਨ ਵਰਕਰ ਲਿਆ ਕੇ ਇੱਥੇ ਜਦੋਂ ਕਰੋਗੇ, ਲੋ ਵੇਜਸ ਤੇ ਉਹਨਾਂ ਨੂੰ ਹਾਇਰ ਕੀਤਾ ਜਾਊਗਾ, ਜਿਹੜੇ ਇੱਥੇ ਦੇ ਕੈਨੇਡੀਅਨ ਆ ਉਹਨਾਂ ਨੂੰ ਜੌਬਾਂ ਕਿੱਥੋਂ ਮਿਲਣਗੀਆਂ?
ਜੀ।
ਇਹ ਮੁੱਦਾ ਤਾਂ ਇਹ ਲੈਜਿਟਮੇਟ ਆ, ਜਿੱਦਾਂ ਸਹੀ ਆ ਇਹ।
ਪਰ ਹੁਣ ਉਹਦੇ ਨਾਲ ਨਾਲ ਇੱਕ ਨਾ ਆਪਣੇ ਕੋਲ ਪਿੱਛੇ ਮੇਰੇ ਦੋਸਤ ਇੱਕ ਆਇਆ ਮੇਰੇ ਕੋਲ, ਉਹਨਾਂ ਨੇ LMIA apply ਕਰਨੀ ਸੀ ਤੇ ਮੈਂ ਉਦਾਂ ਹੀ ਪੁੱਛਿਆ, ਮੈਂ ਕਿਹਾ ਵੀ ਤੁਸੀਂ ਲੋਕਲ ਐਡ ਕੱਢਣੀ ਸੀ, ਤੁਹਾਨੂੰ ਬੰਦੇ ਤੇ ਅੱਜ ਕੱਲ੍ਹ ਜੌਬਾਂ ਤੇ ਵੈਸੇ ਨਹੀਂ ਮਿਲਦੀਆਂ, ਤੁਹਾਨੂੰ ਬੰਦੇ ਮਿਲ ਜਾਣੇ ਆ।
ਜੀ। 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 ਜੀ ਜੀ। ਜੀ।
ਉਹੀ ਗੱਲਾਂ ਚੱਲ ਪਈਆਂ, ਕਹਿੰਦੇ ਅਸੀਂ ਐਡ ਤੇ ਪਾਈ ਸੀ, ਜੌਬ ਬੈਂਕ ਤੇ ਵੀ, ਇੰਡੀਡ ਤੇ ਵੀ ਐਡ ਪਾਈ ਸੀਗੀ, ਪਰ ਕਹਿੰਦੇ ਸਾਨੂੰ ਇੱਕ ਵੀ ਪੀਆਰ ਜਾਂ ਸਿਟੀਜ਼ਨ ਦਾ ਕੋਈ ਰੈਜ਼ੂਮੇ ਨਹੀਂ ਆਇਆ
ਜੀ। ਜੀ। ਹਾਂ, ਇਹ ਹੁੰਦਾ ਕਈ ਵਾਰੀ ਤਜਰਬੇਕਾਰ ਬੰਦਾ ਨਹੀਂ ਲੱਭਦਾ ਜਾਂ ਉਸ ਜਿਹੜਾ ਖਾਸ ਤਰ੍ਹਾਂ ਦੀ ਜੌਬ ਕਰਨ ਵਾਲਾ ਬੰਦਾ ਨਹੀਂ ਲੱਭਦਾ।
ਜੀ।
ਹਾਂਜੀ।
ਸੋ ਇਹ ਕੈਨੇਡਾ ਇਮੀਗ੍ਰੇਸ਼ਨ ਜਿਹੜੀ ਹੈ ਨਾ ਇਸ ਵੇਲੇ ਕੁਝ ਇਸ ਤਰੀਕੇ ਨਾਲ ਬਿਹੇਵ ਕਰ ਰਹੀ ਆ ਵੀ ਇਹ ਰਾਤੋਂ ਰਾਤ ਸਾਰੀਆਂ ਚੀਜ਼ਾਂ ਨੂੰ ਫਿਕਸ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿ ਜੋ ਇਹਨਾਂ ਦੇ ਕੋਲੋਂ ਪਹਿਲਾਂ ਡੈਮੇਜ ਹੋ ਗਿਆ, ਉਹ ਹਰੇਕ ਡੈਮੇਜ ਦਾ ਜਿਹੜਾ ਹੁੰਦਾ ਨਾ ਵੀ ਜ਼ਿੰਮਾ ਕਿਸੇ ਨੂੰ ਦੇਣਾ, ਆਪਣੇ ਮੋਢਿਆਂ ਦੇ ਸ਼ੋਲਡਰ ਤੇ ਨਾ ਲੈਣਾ, ਉਹ ਜਿੱਦਾਂ ਹੁੰਦਾ ਹਰੇਕ ਚੀਜ਼ ਦਾ ਨਾਂ ਲਾ ਦੇਣਾ ਵੀ ਜੋ ਹੋਇਆ ਕੋਵਿਡ ਕਰਕੇ ਹੋਇਆ।
ਜੀ। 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 ਪਰ ਇਹ ਤਾਣਾ ਉਲਝ ਵੀ ਬਹੁਤ ਗਿਆ ਹੈਗਾ ਢਿੱਲੋਂ ਸਾਹਿਬ।
ਆਪਾਂ ਜਦੋਂ ਇਹ ਕੋਵਿਡ ਦੇ ਉਸ ਤੋਂ ਪਹਿਲਾਂ, ਜਦੋਂ ਕੋਵਿਡ ਸ਼ੁਰੂ ਹੋਇਆ, ਉਦੋਂ ਦੇ ਹੀ ਆਪਾਂ ਆਪਣੇ ਮੈਸੇਜ ਜਿਹੜੇ ਆਪਣੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਆਪਾਂ ਦਿੰਦੇ ਆ ਰਹੇ ਹਾਂ। ਪਰ ਉਦੋਂ ਉਦੋਂ ਦੀਆਂ ਜਿਹੜੀਆਂ ਮਤਲਬ ਇਹ ਲਿੰਗਰ ਅਰਾਊਂਡ ਕਹਿ ਲਓ, ਈਜ਼ੀ ਗੋਇੰਗ, ਜਿੱਦਾਂ ਲੱਗ ਰਿਹਾ ਵੀ ਕਿਸੇ ਨੂੰ ਚਿੰਤਾ ਹੀ ਨਹੀਂ ਆ। ਕਿੰਨੇ ਦਾ ਆਪਣੇ ਮੰਤਰੀ ਬਦਲ ਗਏ।
ਤੁਸੀਂ ਹੈਰਾਨ ਹੋਣਾ ਬੈਂਸ ਸਾਹਿਬ, ਜਿੰਨੇ ਵੀ ਇਮੀਗ੍ਰੇਸ਼ਨ ਮਿਨਿਸਟਰ ਆਏ ਆ ਨਾ, ਉਹਨਾਂ ਦੇ ਵਿੱਚੋਂ ਹੁਣ ਤੱਕ ਦਾ ਇਹ ਸਟ੍ਰਿਕਟ ਮਿਨਿਸਟਰ ਆ। ਜਾਂ ਇਹ ਤੋਂ ਪਹਿਲਾਂ ਜੇਸਨ ਕੈਨੀ ਹੁੰਦਾ ਸੀ ਕੰਜ਼ਰਵੇਟਿਵ ਦਾ, ਉਹ ਵੀ ਥੋੜਾ ਖੜ ਦਿਮਾਗ ਹੁੰਦਾ ਸੀ। ਉਹ ਮੈਂ ਕਿਹਾ 2014 15 ਦੇ ਵਿੱਚ।
ਇਹ ਸਾਰੇ ਟਰੰਪ ਵਰਗੇ ਹੀ ਆ ਜਿੱਦਾਂ।
ਹਨਾ, ਇਹ ਸਾਰੇ ਉਹਦੇ ਉਦਾਂ ਦੀ ਆ।
ਜਿਵੇਂ ਇਹ ਉਦਾਂ ਦੀ ਹੈ ਨਾ ਬਣੀ।
ਵੀ ਇਹ ਜਿਹੜੀ ਕੋਈ ਗੱਲ ਕਰਦੇ ਆ, ਉਹ ਟਾਈਮ ਨਹੀਂ ਦਿੰਦੇ, ਬਸ ਕਰ ਦਿੰਦੇ ਆ। ਹੁਣ ਇਹਦੇ ਨਾਲ ਡਾਇਰੈਕਟਲੀ ਇੰਪੈਕਟਡ ਬਹੁਤ ਸਾਰੇ ਲੋਕ, ਇੰਟਰਨੈਸ਼ਨਲ ਸਟੂਡੈਂਟ ਵੀ ਹੋਣੇ ਆ, ਵਿਜ਼ਿਟਰ ਵੀ ਹੋਣੇ ਆ। ਪਰ ਇੱਕ ਚੀਜ਼ ਹੋਰ ਆ, ਵੈਸੇ ਇਮੀਗ੍ਰੇਸ਼ਨ ਪਾਲਿਸੀ ਫੇਲਰ ਆ। ਪ੍ਰੀ ਕੋਵਿਡ ਕਿੰਨੇ ਕੁ ਲੋਕਾਂ ਨੂੰ ਵਿਜ਼ਟਰ ਐਕਸਟੈਂਸ਼ਨ ਮਿਲਦੀ ਹੁੰਦੀ ਸੀ? ਲੋਕ ਆਮ ਜਿੰਨੇ ਕੁ ਆਉਂਦੇ, 6 ਮਹੀਨੇ 'ਚ ਮੁੜ ਜਾਂਦੇ ਸੀਗੇ। ਹੁਣ ਇੱਥੇ ਟ੍ਰੈਂਡ ਬਣ ਗਿਆ ਵੀ 2-2 ਸਾਲ ਲੋਕ ਇੱਥੇ ਰਹਿ ਰਹੇ ਹੈਗੇ ਆ।
ਢਿੱਲੋਂ ਸਾਹਿਬ, ਮੈਂ ਨਾਲ ਤੁਹਾਨੂੰ ਐਡ ਕਰਦਾ, ਮੇਰੇ ਇੱਕ ਦੋਸਤ ਦਾ ਫੋਨ ਆਇਆ ਮੈਨੂੰ ਇੰਡੀਆ ਤੋਂ। ਅਸੀਂ ਬਚਪਨ 'ਚ ਇਕੱਠੇ ਗਰੋ ਅਪ ਹੋਏ ਹਾਂ ਜਦੋਂ, ਤੇ ਉਹਨੇ ਆਪਣੀ ਬੇਟੀ ਨੂੰ ਇੱਥੇ ਘੱਲਣਾ ਸੀ ਤੇ ਉਹ ਐਮਏ ਪਾਸ ਆ, ਮੇਰਾ ਖਿਆਲ ਮੈਂ ਤੁਹਾਡੇ ਨਾਲ ਗੱਲ ਵੀ ਕਰਾਈ ਸੀ ਸੱਚ। ਤੇ ਉਹ ਮਤਲਬ ਕਹਿ ਰਿਹਾ ਸੀਗਾ ਵੀ ਸਾਨੂੰ ਉੱਥੇ ਇੰਡੀਆ ਦੇ ਵਿੱਚ ਕੋਈ ਏਜੰਟ ਇਹ ਕਹਿ ਰਿਹਾ ਵਾ ਕਿ ਵਿਜ਼ਟਰ ਵੀਜ਼ਾ ਲੈ ਕੇ ਜਾਓ ਤੇ ਤੁਹਾਨੂੰ ਉੱਥੇ ਜਾ ਕੇ ਮਤਲਬ ਇਮੀਗ੍ਰੇਸ਼ਨ ਦੀ ਗੱਲ ਹੀ ਕਰਦੇ ਸਿੱਧੀ ਉਹਦਾ, ਹਨਾ?
ਉਹ ਕਹਿੰਦਾ ਤੁਹਾਨੂੰ ਜਾਂਦਿਆਂ ਨੂੰ ਵਰਕ ਪਰਮਿਟ ਇਹ ਵੀ ਇੱਕ ਬੜੀ ਮਜ਼ੇਦਾਰ ਗੱਲ ਜੀ।
ਜਾਂਦਿਆਂ ਨੂੰ ਵਰਕ ਪਰਮਿਟ ਦਵਾ ਦਾਂਗੇ, ਹਨਾ?
ਤੁਸੀਂ ਹੈਰਾਨ ਹੋਵੋਗੇ, ਵਰਕ ਪਰਮਿਟ ਜਿਹੜੇ ਆ ਉਹ ਪਲੇਟ ਤੇ ਰੱਖੇ ਨਹੀਂ ਪਏ ਵੀ ਜਾਂ ਹਰੇਕ ਦੇ ਕੋਲ ਅਵੇਲੇਬਲ ਆ।
ਜੀ ਜੀ
ਇੱਥੇ ਕੀ ਹੋ ਰਿਹਾ ਵੀ ਲੋਕਾਂ ਨੂੰ ਕਿਹਾ ਜਾਂਦਾ ਵੀ ਤੁਹਾਡਾ ਜਾਂਦੇ ਸਾਰ ਵਰਕ ਪਰਮਿਟ ਹੋ ਜਾਊਗਾ। ਵਰਕ ਪਰਮਿਟ ਕਿੱਦਾਂ ਹੋਊਗਾ? ਉਹਨਾਂ ਨੂੰ ਬਿਨਾਂ ਦੱਸੇ ਉਹਨਾਂ ਦਾ ਰਿਫਿਊਜੀ ਕੇਸ ਪਾਤਾ ਜਾਂਦਾ। ਉਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ। ਪੇਪਰ ਤੇ ਸਾਈਨ ਕਰਾਏ ਜਾਂਦੇ, ਕਾਹਦੇ ਪੇਪਰ ਆ ਜੀ? ਇਹ ਤੁਹਾਡੇ ਵਰਕ ਪਰਮਿਟ ਦੇ ਆ। ਤੁਹਾਡਾ 2 ਮਹੀਨਿਆਂ ਬਾਅਦ ਵਰਕ ਪਰਮਿਟ ਆ ਜਾਊਗਾ। ਠੀਕ ਹੈ, ਵਰਕ ਪਰਮਿਟ ਲੈਣ ਵਾਸਤੇ ਤੁਹਾਡੀ ਛੋਟੀ ਜਿਹੀ ਇੰਟਰਵਿਊ ਹੋਣੀ, ਜਾਇਓ ਉੱਥੇ। ਇੰਟਰਵਿਊ ਤਾਂ ਅਗਲੇ ਪੁੱਛਦੇ ਕੁਝ ਨਹੀਂ ਹੈਗੇ। ਉਹ ਤੁਹਾਨੂੰ ਵਰਕ ਪਰਮਿਟ 2 ਮਹੀਨਿਆਂ ਬਾਅਦ ਜਾਰੀ ਕਰ ਦਿੰਦੇ ਹੈਗੇ। ਸੋ ਇਹ ਤੇ ਹਾਲਾਤ ਨੇ ਸਾਡੇ ਇਸ ਵੇਲੇ ਮਿਸ ਗਾਈਡੈਂਸ
ਔਰ 40-40 ਲੱਖ ਰੁਪਈਆ ਜਿਹੜੇ ਉੱਥੇ ਏਜੰਟ ਬੈਠੇ ਆ, ਉਹ ਮਤਲਬ ਜਾਣੀ ਥੋੜੀ ਅਮਾਉਂਟ ਨਹੀਂ ਹੈਗੀ ਜਿੱਦਾਂ ਜਿਹੜਾ ਮਤਲਬ ਲਾਉਣ ਨੂੰ ਫਿਰਦੇ ਆ ਉਹ। ਹੁਣ ਜਿਹੜੇ ਉੱਥੇ ਜਿਹੜੇ ਲੋਕ ਆ, ਉਹਨਾਂ ਨੂੰ ਇੱਥੇ ਸਿਸਟਮ ਦਾ ਪਤਾ ਨਹੀਂ। ਔਰ ਇਹੀ ਕਾਰਨ ਹੈ ਕਿ ਅਸੀਂ ਆ ਜਿਹੜਾ ਇਨਫੋਰਮੇਸ਼ਨ ਦਾ ਲੰਗਰ ਜਿਹੜਾ ਆਪਾਂ ਲਾਉਣ ਦੀ ਕੋਸ਼ਿਸ਼ ਕਰੀਏ ਵੀ ਸਾਰਿਆਂ ਨੂੰ ਇਦਾਂ ਦੇ ਜਿਹੜੇ ਮਤਲਬ
ਇਸ ਵਾਸਤੇ ਤੁਹਾਨੂੰ ਬੇਨਤੀ ਹੈ ਜੀ, ਕੈਨੇਡਾ ਦਾ ਫਿਊਚਰ ਮਾੜਾ ਨਹੀਂ।
ਹਾਂਜੀ ਜੀ
ਇਸ ਵੇਲੇ ਕਹਿੰਦੇ ਕੰਮ ਹੈ ਨਹੀਂ, ਟੁੱਟ ਪੈ ਗਈ, ਕ੍ਰਾਈਮ ਬਹੁਤ ਆ। ਪਰ ਫੇਰ ਵੀ ਅਸੀਂ ਪੰਜਾਬ ਦੇ ਕੰਪੈਰੀਜ਼ਨ ਚੱਲੀਏ ਤੇ ਇੱਥੇ ਦਾ ਫਿਊਚਰ ਬਹੁਤ ਬਰਾਈਟ ਆ। ਗੱਲ ਪ੍ਰੈਜ਼ੈਂਟ ਦੀ ਅਸੀਂ ਕਰੀਏ, ਪ੍ਰੈਜ਼ੈਂਟ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਫਿਕਸ ਕਰਨ ਵਾਲੇ ਪਾਸੇ ਗਵਰਨਮੈਂਟ ਚੱਲ ਰਹੀ ਹੈ।
ਦੇਖੋ, ਇਹ ਟੈਂਪਰੇਰੀ ਫੇਜ਼ ਆ ਢਿੱਲੋਂ ਸਾਹਿਬ। ਮੇਰਾ ਖਿਆਲ ਮੈਂ ਤੀਜੀ ਵਾਰੀ ਦੇਖ ਰਿਹਾ ਇਦਾਂ ਦਾ ਰਿਸੈਸ਼ਨ ਜਿੱਦਾਂ, ਰਾਈਟ? ਜਦੋਂ ਮੈਂ ਕੈਨੇਡਾ ਆਇਆ, ਮੈਂ ਜਦੋਂ ਆਇਆ ਸੀ ਉਦੋਂ ਰਿਸੈਸ਼ਨ 'ਚ ਹੀ ਆਇਆ ਸੀ। ਉਹ ਵਰਸਟ ਰਿਸੈਸ਼ਨ ਸੀਗਾ ਜਿਹੜਾ 90s ਦੇ ਵਿੱਚ ਸੀਗਾ, ਰਾਈਟ? ਆਹ ਤਾਂ ਕੱਖ ਵੀ ਨਹੀਂ ਹੈਗਾ ਜਿੱਦਾਂ ਤਾਂ ਲੋਕੀ ਫੇਰ ਵੀ ਆਪਣੇ ਕੰਮ ਕਰ ਰਹੇ ਆ। ਉਦੋਂ ਤਾਂ ਇੱਥੋਂ ਲੋਕੀ 6-6 ਮਹੀਨੇ BC ਜਾਂਦੇ ਹੁੰਦੇ ਸੀਗੇ, ਸਰੀ, ਉੱਥੇ ਫਾਰਮਾਂ 'ਚ ਕੰਮ ਕਰਨ। ਉੱਥੇ ਵੀਕਾਂ ਬਣਾਉਣੀਆਂ। ਠੀਕ ਹੈ, ਲੋ ਵੇਜ ਤੇ ਕੰਮ ਕਰਨਾ, ਬੇਰੀਆਂ ਤੋੜਨੀਆਂ। ਉਹ ਜਦੋਂ ਉੱਥੇ 6 ਮਹੀਨੇ ਕੰਮ ਕਰ ਲੈਣਾ ਤੇ ਉੱਥੋਂ ਫਿਰ ਉਹਨਾਂ ਨੂੰ ਲੇ ਆਫ ਮਿਲ ਜਾਣੀ। ਉਹ ਇੱਥੇ ਵਾਪਸ ਟੋਰਾਂਟੋ ਆ ਕੇ ਤੇ ਇੱਥੇ ਲੇ ਆਫ ਜਿਹੜੀ ਹੈ 6 ਮਹੀਨੇ ਵਿੰਟਰ ਟਾਈਮ ਜਿਹੜਾ ਮਤਲਬ ਉਹਨਾਂ ਨੂੰ ਗਵਰਨਮੈਂਟ ਪੇ ਕਰਦੀ ਹੁੰਦੀ ਬੈਠਿਆਂ ਨੂੰ।
ਸੋ ਬਾਕੀ ਤੁਹਾਨੂੰ ਬੇਨਤੀ ਆ ਜੀ ਵੀ ਤੁਸੀਂ ਸਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਮੇਰੀ ਇੰਸਟਾਗ੍ਰਾਮ ਆਈਡੀ GS Dhillon ਤੁਸੀਂ ਸਕਰੀਨ ਤੇ ਦੇਖ ਸਕਦੇ ਹੋ।
ਇਹ ਹਾਲਾਤ ਸੀਗੇ।
ਬੈਂਸ ਸਾਹਿਬ ਨਾਲ ਸੰਪਰਕ ਕਰਨਾ ਹੋਵੇ ਤੇ ਬੈਂਸ ਸਾਹਿਬ, ਤੁਹਾਡੀ ਆਈਡੀ ਕੀ ਹੈ?
ਬੇਸ ਬ੍ਰਦਰਜ਼ ਰੀਅਲਟਰ ਕਰਕੇ ਜਿਹੜੀ ਆਈਡੀ ਆ, ਉਹਦੇ ਤੇ ਤੁਸੀਂ ਜਾ ਸਕਦੇ ਜਾਂ
ਪੰਜਾਬੀ ਚ ਬੈਂਸ ਬ੍ਰਦਰ ਹੈ ਜੀ, ਤੁਸੀਂ ਥੋੜੇ ਕਨਫਿਊਜ਼ਨ ਹੋ ਜਾਓ, ਅੰਗਰੇਜ਼ੀ ਚ ਬੈਂਸ ਬ੍ਰਦਰ ਆ, ਪੰਜਾਬੀ ਚ ਬੈਂਸ ਬ੍ਰਦਰ ਆ, ਠੀਕ ਹੈ ਜੀ।
ਬਿਲਕੁਲ, ਤੁਸੀਂ ਉਹ ਆਈਡੀ ਨੂੰ ਸਬਸਕ੍ਰਾਈਬ ਵੀ ਕਰੋ ਜਰੂਰ ਜਿੱਦਾਂ, ਔਰ ਰੀਅਲ ਸਟੇਟ ਦੀ ਕੋਈ ਵੀ ਸਲਾਹ ਲੈਣੀ ਆ ਜਾਂ ਕੋਈ ਵੀ
ਤੇ ਬਾਕੀ ਤੁਸੀਂ ਬੈਂਸ ਸਾਹਿਬ ਨੂੰ ਜਾਣਦੇ ਹੋ ਨਾ?
ਹਾਂਜੀ।
ਮੈਂ ਤੁਹਾਡੇ ਹਿੱਸੇ ਦੇ ਚੂੰਡੀਆਂ ਮੈਂ ਵੱਢ ਦੂੰਗਾ। ਮੈਸੇਜ ਕਰਕੇ ਇਹਨਾਂ ਨੂੰ ਜ਼ਰੂਰ ਕਹਿ ਦਿਆ ਕਰੋ ਵੀ ਛੇਤੀ ਆਇਆ ਕਰਨ।
<laughs> ਨਹੀਂ, ਹੁਣ ਆਪਾਂ ਰੈਗੂਲਰ ਆਇਆ ਕਰਨਾ ਜੀ।
ਛੇਤੀ ਲੱਭਦੇ ਹੈ ਨਹੀਂ ਇਹ।
ਨਹੀਂ ਨਹੀਂ, ਰੈਗੂਲਰ ਆਇਆ ਕਰਨਾ ਜੀ। ਕੁਝ ਮਸਰੂਫੀਅਤ ਇਦਾਂ ਮੈਨੂੰ ਇੰਡੀਆ ਦੋ ਵਾਰੀ ਜਾਣਾ ਪਿਆ, ਤਾਂ ਕਰਕੇ ਥੋੜਾ ਜਿਹਾ ਡਿਲੇ ਜਿਹਾ ਹੋ ਗਿਆ, ਬਟ ਕੋਈ ਨਹੀਂ, ਹੁਣ ਆਪਾਂ ਪੂਰੇ ਮੋਟੀਵੇਟਡ ਆ ਜੀ।
ਚਲੋ, ਦਿਓ ਜੀ ਇਜਾਜ਼ਤ, ਦੁਬਾਰਾ ਫਿਰ ਤੁਹਾਡੇ ਨਾਲ ਅਸੀਂ ਸ਼ਿਰਕਤ ਕਰਾਂਗੇ।
ਬਿਲਕੁਲ ਜੀ, ਧੰਨਵਾਦ ਜੀ, ਰੱਬ ਰਾਖਾ।